ਸ੍ਰਿਸ਼ਟੀ ਰਸੋਈ ਸਾਫ਼ ਕਰ ਰਹੀ ਸੀ। ਉਸੇ ਵੇਲੇ ਹੀ ਉਸਦਾ ਅੱਠ ਸਾਲ ਦਾ ਪੁੱਤ ਸ਼ੁਭਮ ਦੌੜਦਾ ਹੋਇਆ ਰਸੋਈ ਵਿੱਚ ਆਇਆ ਅਤੇ ਘਬਰਾਈ ਹੋਈ ਆਵਾਜ਼ ਵਿੱਚ ਬੋਲਿਆ, "ਮੰਮੀ, ਮੰਮੀ, ਮੈਂ ਤਾਂ ਕੁਝ ਨਹੀਂ ਚੁਰਾਇਆ, ਫਿਰ ਮਾਮੀ ਮੈਨੂੰ ਚੋਰ ਕਿਉਂ ਕਹਿ ਰਹੀ ਹੈ?" ਨਿੱਕੇ ਸ਼ੁਭਮ ਨੇ ਮਾਸੂਮੀਅਤ ਨਾਲ ਆਪਣੀ ਮਾਂ ਸ੍ਰਿਸ਼ਟੀ ਨੂੰ ਕਿਹਾ। ਉਸ ਦੀਆਂ ਅੱਖਾਂ ਵਿੱਚ ਘਬਰਾਹਟ ਅਤੇ ਡਰ ਸਾਫ਼ ਝਲਕ ਰਿਹਾ ਸੀ। ਸ੍ਰਿਸ਼ਟੀ, ਜੋ ਪਹਿਲਾਂ ਹੀ ਆਪਣੀ ਭਾਬੀ ਦੇ ਤਾਅਨਿਆਂ ਤੋਂ ਪਰੇਸ਼ਾਨ ਸੀ, ਪੁੱਤ ਦੀ ਗੱਲ ਸੁਣ ਕੇ ਹੋਰ ਵੀ ਪਰੇਸ਼ਾਨ ਹੋ ਗਈ। ਇੰਨੇ ਨੂੰ ਉਸਦੀ ਭਾਬੀ ਵੀ ਉੱਥੇ ਪਹੁੰਚ ਗਈ ਅਤੇ ਤਾਅਨਾ ਮਾਰਦੀ ਹੋਈ ਬੋਲੀ, "ਨਨਾਣ ਜੀ, ਆਪਣੇ ਪੁੱਤ ਨੂੰ ਜ਼ਰਾ ਸੰਭਾਲ ਕੇ ਰੱਖੋ। ਇਸ ਨੂੰ ਇੰਨਾ ਹੀ ਖਾਣ ਦਾ ਸ਼ੌਕ ਹੈ ਤਾਂ ਅਨਾਥ ਆਸ਼ਰਮ ਵਿੱਚ ਭੇਜ ਦਵੋ। ਭੇਜ ਦਿਓ। ਇਹ ਡਾਈਨਿੰਗ ਟੇਬਲ 'ਤੇ ਖਾਣਾ ਚੁਰਾਉਣ ਆਇਆ ਸੀ।" ਸ੍ਰਿਸ਼ਟੀ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਉਹ ਆਪਣੇ ਗੁੱਸੇ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੀ ਹੋਈ ਬੋਲੀ, "ਕੀ ਬੋਲਦੇ ਪਏ ਹੋ ਭਾਬੀ? ਪਏ ਹੋ ਭਾਬੀ, ਸ਼ੁਭਮ ਨੇ ਕੁਝ ਨਹੀਂ ਕੀਤਾ।" ਪਰ ਭਾਬੀ ਦੇ ਤਾਅਨੇ ਅਤੇ ਅਪਮਾਨ ਵੱਧਦੇ ਜਾ ਰਹੇ ਸੀ। ਫਿਰ ਵੀ ਸ੍ਰਿਸ਼ਟੀ ਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਕਿਹਾ, "ਭਾਬੀ, ਸ਼ੁਭਮ ਤਾਂ ਬੱਸ ਖੇਡ ਰਿਹਾ ਸੀ।" ਉਸਦੀ ਭਾਬੀ ਵਿਅੰਗ ਢੰਗ ਨਾਲ ਹੱਸਦੀ ਹੋਈ ਬੋਲੀ, "ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ। ਹਮੇਸ਼ਾ ਆਪਣੇ ਪੁੱਤ ਦੀ ਗਲਤੀ ਛੁਪਾਉਂਦੇ ਰਹਿੰਦੇ ਹੋ ਅਤੇ ਦੂਜਿਆਂ ਨੂੰ ਦੋਸ਼ ਦਿੰਦੇ ਰਹਿੰਦੇ ਹੋ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਤੁਹਾਡਾ ਘਰ ਹੈ, ਜਦੋਂ ਜੋ ਮਨ ਕਰੇ ਚੁੱਕ ਕੇ ਖਾ ਪੀ ਲਵੋਗੇ? ਤੁਸੀਂ ਲੋਕ ਹੁਣ ਇੱਥੇ ਮਹਿਮਾਨ ਬਣ ਕੇ ਆਏ ਹੋ। ਸਾਡੇ ਘਰ ਵਿੱਚ ਆ ਕੇ ਸਾਡੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਨਾ ਕਰਿਓ।" ਇਹ ਤਾਅਨਾ ਸ੍ਰਿਸ਼ਟੀ ਨੂੰ ਸ੍ਰਿਸ਼ਟੀ ਦੇ ਦਿਲ ਨੂੰ ਵਿੰਨ੍ਹ ਗਿਆ। ਉਸ ਨੂੰ ਲੱਗਦਾ ਸੀ ਕਿ ਵਿਆਹ ਤੋਂ ਬਾਅਦ ਵੀ ਉਸ ਦਾ ਮਾਇਕਾ ਉਸ ਲਈ ਇੱਕ ਅਜਿਹੀ ਜਗ੍ਹਾ ਹੈ, ਜਿੱਥੇ ਉਹ ਆਪਣੀ ਮਾਨਸਿਕ ਮਾਨਸਿਕ ਅਤੇ ਸਰੀਰਕ ਥਕਾਵਟ ਨੂੰ ਦੂਰ ਕਰ ਸਕਦੀ ਹੈ। ਪਰ ਇੱਥੇ ਤਾਂ ਹਰ ਪਲ ਅਪਮਾਨ ਅਤੇ ਤਾਅਨਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਸ ਨੇ ਡੂੰਘਾ ਸਾਹ ਡੂੰਘਾ ਸਾਹ ਲਿਆ ਅਤੇ ਸੋਚਣ ਲੱਗੀ। ਕੀ ਰਿਸ਼ਤੇ ਸੱਚਮੁੱਚ ਇੰਨੇ ਦੁਖਦਾਈ ਹੁੰਦੇ ਹਨ? ਕੀ ਮੈਨੂੰ ਅਜਿਹੇ ਮਾਹੌਲ ਵਿੱਚ ਰਹਿ ਕੇ ਹਮੇਸ਼ਾ ਅਪਮਾਨ ਸਹਿਣਾ ਪਵੇਗਾ? ਅੱਜ ਤੱਕ ਗੱਲ ਸਿਰਫ਼ ਉਸ ਉਸ ਤੱਕ ਹੀ ਸੀਮਤ ਸੀ, ਪਰ ਹੁਣ ਉਸਦੇ ਪੁੱਤ ਨੂੰ ਵੀ ਇੱਥੇ ਚੋਰ ਕਿਹਾ ਜਾਣ ਲੱਗਾ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂਆਂ ਦਾ ਸੈਲਾਬ ਵਹਿ ਗਿਆ। ਉਸ ਨੂੰ ਲੱਗ ਰਿਹਾ ਸੀ ਕਿ ਉਸ ਦੀ ਜ਼ਿੰਦਗੀ ਵਿੱਚ ਹੁਣ ਬਹੁਤ ਕੁਝ ਬਦਲ ਗਿਆ ਹੈ। ਰਿਸ਼ਤੇ ਪਹਿਲਾਂ ਵਾਂਗ ਸਰਲ ਅਤੇ ਮਿੱਠੇ ਨਹੀਂ ਰਹੇ। ਅੱਜ ਪਹਿਲੀ ਵਾਰ ਉਸ ਨੂੰ ਇਸ ਘਰ ਵਿੱਚ ਅਪਣੱਤ ਮਹਿਸੂਸ ਨਹੀਂ ਹੋ ਰਹੀ ਸੀ, ਸਗੋਂ ਉਸ ਨੂੰ ਲੱਗ ਰਿਹਾ ਸੀ ਕਿ ਸੱਚਮੁੱਚ ਉਹ ਇੱਕ ਮਹਿਮਾਨ ਬਣ ਕੇ।
ਰਹਿ ਗਈ ਹੈ। ਸ੍ਰਿਸ਼ਟੀ ਦੇ ਮਨ ਵਿੱਚ ਭਿਆਨਕ ਉਥਲ-ਪੁਥਲ ਮਚੀ ਹੋਈ ਸੀ। ਭਾਬੀ ਦੇ ਤਾਅਨੇ ਅਤੇ ਮਾਇਕੇ ਵਿੱਚ ਮਿਲ ਰਿਹਾ ਅਪਮਾਨ ਉਸਦੀ ਮਾਨਸਿਕ ਸਥਿਤੀ ਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਹੇ ਸੀ। ਇੱਕ ਮਹੀਨੇ ਤੋਂ ਬਾਅਦ ਆਪਣੇ ਪਤੀ ਨੀਰਜ ਅਤੇ ਪੁੱਤ ਨਾਲ ਮਾਇਕੇ ਵਿੱਚ ਰਹਿ ਰਹੀ ਸੀ। ਉਸਦੇ ਸਹੁਰੇ ਪਰਿਵਾਰ ਵਿੱਚ ਪਰਿਵਾਰ ਵਿੱਚ ਜਾਇਦਾਦ ਦੇ ਬਟਵਾਰੇ ਨੂੰ ਲੈ ਕੇ ਝਗੜਾ ਹੋਇਆ ਸੀ। ਉਸਦਾ ਪਤੀ ਆਲਸੀ ਅਤੇ ਕੰਮਚੋਰ ਸੀ। ਉਹ ਘਰ ਦੇ ਖਰਚੇ ਵਿੱਚ ਸਹਿਯੋਗ ਨਹੀਂ ਕਰਦਾ ਸੀ। ਸੋ ਮਾਤਾ-ਪਿਤਾ ਨੇ ਘਰ ਦਾ ਬਟਵਾਰਾ ਕਰ ਦੇਣਾ ਹੀ ਸਹੀ ਸਮਝਿਆ ਸੀ। ਬਟਵਾਰੇ ਵਿੱਚ ਉਨ੍ਹਾਂ ਨੂੰ ਇੱਕ ਕਮਰਾ, ਵਿਹੜਾ ਅਤੇ ਰਸੋਈ ਮਿਲੀ ਸੀ। ਸ੍ਰਿਸ਼ਟੀ ਨੇ ਸੋਚਿਆ ਸੀ ਕਿ ਹੁਣ ਉਸਦੇ ਪਤੀ ਨੂੰ ਅਕਲ ਆਵੇਗੀ ਅਤੇ ਉਹ ਆਪਣੀ ਜ਼ਿੰਮੇਵਾਰੀ ਚੁੱਕੇਗਾ। ਪਰ ਉਹ ਤਾਂ ਉਸਨੂੰ ਲੈ ਕੇ ਮਾਇਕੇ ਚੱਲ ਆਇਆ ਅਤੇ ਪਤਨੀ ਨੂੰ ਸਮਝਾਇਆ ਸੀ, ਮੇਰਾ ਉਸ ਘਰ ਵਿੱਚ ਰਹਿਣ ਦਾ ਮਨ ਹੀ ਨਹੀਂ ਕਰਦਾ। ਉਦੋਂ ਤੋਂ ਉਹ ਇੱਥੇ ਹੀ ਮਾਇਕੇ ਵਿੱਚ ਪਿਆ ਸੀ। ਸ਼ੁਰੂ ਵਿੱਚ ਉਸਦੇ ਭਰਾ-ਭਾਬੀ ਨੇ ਕੁਝ ਨਹੀਂ ਕਿਹਾ, ਪਰ ਦਿਨੋ-ਦਿਨ ਭਾਬੀ ਦੇ ਤਾਅਨੇ ਸਾਹਮਣੇ ਆਉਣ ਲੱਗੇ। ਸ੍ਰਿਸ਼ਟੀ ਨੂੰ ਆਪਣਾ ਸਵੈਮਾਨ ਬਹੁਤ ਪਿਆਰਾ ਸੀ। ਪਿਆਰਾ ਸੀ। ਉਹ ਪਤੀ ਨੂੰ ਵਾਰ-ਵਾਰ ਕਹਿ ਰਹੀ ਸੀ, ਤੂੰ ਕੋਈ ਢੰਗ ਦਾ ਕੰਮ ਲੱਭ, ਅਸੀਂ ਆਪਣੀ ਵੱਖਰੀ ਗ੍ਰਹਿਸਥੀ ਵਸਾਈਏ। ਪਰ ਨੀਰਜ ਉਸਨੂੰ ਹਰ ਵਾਰ ਸਮਝਾ ਦਿੰਦਾ, ਮੁਸੀਬਤ ਵਿੱਚ ਆਪਣੇ ਹੀ ਕੰਮ ਆਉਂਦੇ ਹਨ। ਇਹ ਤੁਹਾਡਾ ਵੀ ਘਰ ਹੈ। ਮੈਂ ਚੰਗੀ ਨੌਕਰੀ ਦੀ ਖੋਜ ਕਰ ਰਿਹਾ ਹਾਂ। ਜਿਵੇਂ ਹੀ ਨੌਕਰੀ ਮਿਲੇਗੀ, ਅਸੀਂ ਇੱਥੋਂ ਚਲੇ ਜਾਵਾਂਗੇ। ਸ੍ਰਿਸ਼ਟੀ ਨੂੰ ਲੱਗ ਰਿਹਾ ਸੀ ਕਿ ਨੀਰਜ ਇੱਥੇ ਵੀ ਬਹਾਨੇ ਹੀ ਬਣਾ ਰਿਹਾ ਹੀ ਬਣਾ ਰਿਹਾ ਹੈ। ਉੱਤੋਂ ਭਾਬੀ ਦੇ ਤਾਅਨੇ ਵੀ ਉਸਨੂੰ ਦਿਨ-ਰਾਤ ਪਰੇਸ਼ਾਨ ਕਰਦੇ ਸੀ। ਰਾਤ ਨੂੰ ਜਦੋਂ ਵਿਕਰਮ ਘਰ ਆਇਆ, ਸ੍ਰਿਸ਼ਟੀ ਨੇ ਸਿੱਧੇ-ਸਿੱਧੇ ਉਸਨੂੰ ਝਿੜਕਦੇ ਹੋਏ ਕਿਹਾ, ਇੱਥੇ ਅਸੀਂ ਮਹਿਮਾਨ ਵਾਂਗ ਹਾਂ, ਪਰ ਫਿਰ ਵੀ ਸਾਨੂੰ ਮਹਿਮਾਨ ਵਾਲਾ ਸਤਿਕਾਰ ਵੀ ਨਹੀਂ ਮਿਲ ਰਿਹਾ। ਭਾਬੀ ਦਿਨ-ਰਾਤ ਮੈਨੂੰ ਤਾਅਨੇ ਮਾਰਦੀ ਰਹਿੰਦੀ ਹੈ। ਸ਼ੁਭਮ ਵੀ ਇਸ ਘਰ ਦੇ ਮਾਹੌਲ ਵਿੱਚ ਡਰਿਆ-ਸਹਿਮਿਆ ਜਿਹਾ ਰਹਿੰਦਾ ਹੈ। ਅਸੀਂ ਇਸ ਘਰ ਤੋਂ ਕਦੋਂ ਜਾਵਾਂਗੇ? ਤੁਹਾਡੀ ਵਜ੍ਹਾ ਨਾਲ ਨਾ ਮੈਨੂੰ ਸਹੁਰੇ ਘਰ ਵਿੱਚ ਸਤਿਕਾਰ ਮਿਲਿਆ, ਨਾ ਮਾਇਕੇ ਵਿੱਚ। ਜੇ ਤੁਸੀਂ ਸਾਡੇ ਲਈ ਕੁਝ ਨਹੀਂ ਕਰ ਸਕਦੇ ਤਾਂ ਮੈਨੂੰ ਹੀ ਕੁਝ ਕਰਨਾ ਪਵੇਗਾ, ਕੋਈ ਸਖ਼ਤ ਕਦਮ ਚੁੱਕਣਾ ਪਵੇਗਾ। ਇਹ ਸੁਣ ਕੇ ਨੀਰਜ ਹੈਰਾਨ ਹੋ ਗਿਆ ਅਤੇ ਬੋਲਿਆ, ਤੂੰ ਕੀ ਕਰੇਂਗੀ? ਕੀ ਤੂੰ ਕੋਈ ਕੰਮ ਲੱਭ ਲਿਆ ਹੈ? ਸ੍ਰਿਸ਼ਟੀ ਨੇ ਕਿਹਾ, ਜਦੋਂ ਇਨਸਾਨ ਕੋਲ ਕੋਈ ਰਾਹ ਨਹੀਂ ਹੁੰਦਾ ਤਾਂ ਉਸਨੂੰ ਆਪਣੇ ਲਈ ਖੁਦ ਹੀ ਖੜ੍ਹਾ ਹੋਣਾ ਪੈਂਦਾ ਹੈ। ਵੈਸੇ ਵੀ ਤੁਹਾਡੇ ਨਾਲ ਰਹਿ ਕੇ ਮੈਨੂੰ ਕੀ ਮਿਲ ਰਿਹਾ ਹੈ? ਮੈਂ ਹੁਣ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੀ।
ਤੁਹਾਡਾ ਖੁਦ ਦਾ ਕੋਈ ਸਵੈਮਾਨ ਤਾਂ ਹੈ ਨਹੀਂ। ਪਹਿਲਾਂ ਤੁਸੀਂ ਮਾਂ ਦੀ ਕਮਾਈ 'ਤੇ ਪਲਦੇ ਰਹੇ, ਫਿਰ ਭਰਾ-ਭਾਬੀ ਦੇ ਸਹਾਰੇ ਜਿਉਂਦੇ ਆਏ। ਤੁਸੀਂ ਕਦੇ ਟਿਕ ਕੇ ਕੰਮ ਨਹੀਂ ਕੀਤਾ। ਤੁਹਾਡੇ ਘਰ ਵਾਲਿਆਂ ਨੇ ਪਰੇਸ਼ਾਨ ਹੋ ਕੇ ਬਟਵਾਰਾ ਕਰ ਦਿੱਤਾ, ਫਿਰ ਵੀ ਤੁਹਾਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਨਹੀਂ ਹੋਇਆ। ਉਂਝ ਤਾਂ ਤੁਸੀਂ ਮੈਨੂੰ ਮਾਇਕੇ ਲੈ ਆਏ ਅਤੇ ਹੁਣ ਮਾਇਕੇ ਵਿੱਚ ਮੈਨੂੰ ਅਪਮਾਨਿਤ ਹੋਣਾ ਪੈ ਰਿਹਾ ਹੈ। ਮੈਨੂੰ ਅਜਿਹਾ ਪਤੀ ਨਹੀਂ ਚਾਹੀਦਾ, ਜੋ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਚੁੱਕਣਾ ਨਹੀਂ ਜਾਣਦਾ। ਇਹ ਸੁਣ ਕੇ ਨੀਰਜ ਹੱਕਾ-ਬੱਕਾ ਰਹਿ ਗਿਆ। ਉਹ ਬੋਲਿਆ, "ਮੈਂ ਜਲਦੀ ਹੀ ਕੋਈ ਕੰਮ ਲੱਭ ਲਵਾਂਗਾ। ਤੂੰ ਅਜਿਹੀਆਂ ਗੱਲਾਂ ਕਿਉਂ ਕਰ ਰਹੀ ਹੈਂ?" ਸ੍ਰਿਸ਼ਟੀ ਨੇ ਕਿਹਾ, "ਮੈਂ ਥੱਕ ਗਈ ਹਾਂ। ਸਾਡੇ ਵਿਆਹ ਨੂੰ ਦਸ ਸਾਲ ਹੋ ਗਏ, ਸਾਡਾ ਇੱਕ ਪੁੱਤ ਵੀ ਹੈ। ਫਿਰ ਵੀ ਤੁਸੀਂ ਅੱਜ ਤੱਕ ਕੋਈ ਜ਼ਿੰਮੇਵਾਰੀ ਢੰਗ ਨਾਲ ਨਹੀਂ ਚੁੱਕੀ। ਇਸ ਲਈ ਹੁਣ ਮੈਂ ਤੁਹਾਡੇ ਤੋਂ ਤਲਾਕ ਚਾਹੁੰਦੀ ਹਾਂ।" ਇਹ ਸੁਣ ਕੇ ਨੀਰਜ ਹੈਰਾਨੀ ਨਾਲ ਬੋਲਿਆ, "ਸਹੁਰੇ ਵਾਲੇ ਤੁਹਾਡਾ ਸਾਥ ਨਹੀਂ ਦਿੰਦੇ। ਸਾਥ ਨਹੀਂ ਦੇਣਗੇ। ਮਾਇਕੇ ਨਾਲ ਵੀ ਤੁਹਾਡੇ ਰਿਸ਼ਤੇ ਖ਼ਰਾਬ ਹੋ ਗਏ ਹਨ। ਹੁਣ ਮੈਨੂੰ ਵੀ ਛੱਡ ਦੇਵੇਂਗੀ ਤਾਂ ਕੀ ਕਰੇਂਗੀ?" ਸ੍ਰਿਸ਼ਟੀ ਨੇ ਕਿਹਾ, "ਮੈਂ ਆਪਣੀ ਜ਼ਿੰਦਗੀ ਆਪ ਦੇਖ ਲਵਾਂਗੀ। ਮੈਨੂੰ ਲਵਾਂਗੀ। ਮੈਨੂੰ ਹੁਣ ਤੁਸੀਂ ਹੀ ਇੱਕ ਬੋਝ ਵਰਗੇ ਲੱਗਣ ਲੱਗੇ ਹੋ। ਤੁਹਾਡੀ ਵਜ੍ਹਾ ਨਾਲ ਹੀ ਮੇਰੇ ਮਾਇਕੇ ਅਤੇ ਸਹੁਰੇ ਦੋਵਾਂ ਪਾਸੇ ਦੇ ਰਿਸ਼ਤੇ ਖ਼ਰਾਬ ਹੋਏ ਹਨ। ਇਸ ਲਈ ਹੁਣ ਮੈਨੂੰ ਤੁਹਾਡੇ ਵਰਗਾ ਇਨਸਾਨ ਆਪਣੀ ਜ਼ਿੰਦਗੀ ਵਿੱਚ ਨਹੀਂ ਚਾਹੀਦਾ। ਸਾਨੂੰ ਹੁਣ ਆਪਣੇ ਰਾਹ ਵੱਖਰੇ ਕਰ ਲੈਣੇ ਚਾਹੀਦੇ ਹਨ।" ਨੀਰਜ ਨਿਰਾਸ਼ ਹੋ ਗਿਆ ਅਤੇ ਬੋਲਿਆ, "ਤੂੰ ਮੈਨੂੰ ਛੱਡ ਦੇਵੇਂਗੀ ਤਾਂ ਮੇਰਾ ਕੀ ਹੋਵੇਗਾ?" ਸ੍ਰਿਸ਼ਟੀ ਗੁੱਸੇ ਵਿੱਚ ਬੋਲੀ, "ਜੇ ਮੈਂ ਤੁਹਾਡੇ ਨਾਲ ਰਹੀ ਤਾਂ ਸ਼ਾਇਦ ਮੈਂ ਆਪਣੇ ਆਪ ਨੂੰ ਵੀ ਗੁਆ ਦਿਆਂ। ਵੀ ਗੁਆ ਦਿਆਂ। ਇਹ ਫ਼ੈਸਲਾ ਮੇਰੇ ਲਈ ਆਸਾਨ ਨਹੀਂ, ਪਰ ਮੇਰੀ ਖੁਸ਼ਹਾਲੀ ਅਤੇ ਸਵੈਮਾਨ ਲਈ ਬਹੁਤ ਜ਼ਰੂਰੀ ਹੈ।" ਸ੍ਰਿਸ਼ਟੀ ਨੇ ਪਤੀ ਨੂੰ ਤਲਾਕ ਦੇਣ ਦਾ ਮਨ ਬਣਾ ਲਿਆ। ਉਸਨੇ ਜਲਦੀ ਹੀ ਵਕੀਲ ਨਾਲ ਮੁਲਾਕਾਤ ਕੀਤੀ ਅਤੇ ਤਲਾਕ ਦੀ ਪ੍ਰਕਿਰਿਆ ਸ਼ੁਰੂ ਕਰਵਾ ਦਿੱਤੀ। ਨਾਲ ਹੀ ਉਸਨੇ ਆਪਣੇ ਭਰਾ ਮਯੰਕ ਨਾਲ ਗੱਲ ਕੀਤੀ ਅਤੇ ਸਿੱਧੇ-ਸਿੱਧੇ ਕਹਿ ਦਿੱਤਾ, "ਇਸ ਘਰ ਵਿੱਚ ਮੇਰਾ ਵੀ ਹੱਕ ਬਣਦਾ ਹੈ। ਮੈਨੂੰ ਇਸ ਘਰ ਵਿੱਚ ਹਿੱਸਾ ਚਾਹੀਦਾ।" ਉਸਦਾ ਭਰਾ ਬਹੁਤ ਸਮਝਦਾਰ ਸੀ ਅਤੇ ਉਸਨੇ ਕਿਹਾ, "ਮੈਂ ਤੈਨੂੰ ਇਸ ਘਰ ਵਿੱਚੋਂ ਹਿੱਸਾ ਜ਼ਰੂਰ ਦਿਆਂਗਾ, ਕਿਉਂਕਿ ਮੰਮੀ-ਪਾਪਾ ਤੋਂ ਬਾਅਦ ਅਸੀਂ ਦੋਵੇਂ ਹੀ ਇੱਕ ਦੂਸਰੇ ਦਾ ਸਹਾਰਾ ਹਾਂ। ਸਹਾਰਾ ਹਾਂ। ਤੂੰ ਬਿਲਕੁਲ ਸਹੀ ਫ਼ੈਸਲਾ ਲਿਆ ਹੈ। ਅਜਿਹੇ ਕੰਮਚੋਰ ਅਤੇ ਨਿਕੰਮੇ ਆਦਮੀ ਨਾਲ ਜ਼ਿੰਦਗੀ ਭਰ ਜ਼ਿੰਦਗੀ ਭਰ ਨਹੀਂ ਰਿਹਾ ਜਾ ਸਕਦਾ।" ਉਸਦੇ ਭਰਾ ਨੇ ਉਸਦਾ ਸਾਥ ਦਿੱਤਾ, ਪਰ ਭਾਬੀ ਬਹੁਤ ਨਾਰਾਜ਼ ਹੋਈ ਕਿ ਉਸਨੂੰ ਘਰ ਵਿੱਚ ਹਿੱਸਾ ਦੇਣ ਦੀ ਕੀ ਲੋੜ ਹੈ?" ਮਯੰਕ ਨੇ ਉਸਨੂੰ ਸਮਝਾਇਆ, "ਜੇ ਮੇਰੀ ਭੈਣ ਕੋਰਟ ਚਲੀ ਗਈ ਤਾਂ ਉਸਨੂੰ ਹਿੱਸਾ ਦੇਣਾ ਹੀ ਪਵੇਗਾ। ਇੰਨਾ ਤਮਾਸ਼ਾ ਕਰਨ ਦੀ ਕੀ ਲੋੜ ਹੈ? ਆਖਿਰ ਉਹ ਸਾਡੀ ਹੀ ਹੈ, ਆਪਣਾ ਹੱਕ ਲੈ ਰਹੀ ਹੈ, ਇਸ ਵਿੱਚ ਕੁਝ ਗਲਤ ਨਹੀਂ।" ਇਸ ਗੱਲ 'ਤੇ ਭਾਬੀ ਚੁੱਪ ਹੋ ਗਈ ਕਿਉਂਕਿ ਕਾਨੂੰਨੀ ਤੌਰ 'ਤੇ ਜਾਇਦਾਦ ਵਿੱਚ ਨਣਦ ਦਾ ਵੀ ਹੱਕ ਸੀ। ਤਲਾਕ ਤੋਂ ਬਾਅਦ ਨੀਰਜ ਨੂੰ ਉਹ ਘਰ ਛੱਡਣਾ ਪਿਆ। ਉਹ ਵਾਪਸ ਆਪਣੇ ਘਰ ਤਾਂ ਚਲਿਆ ਗਿਆ, ਪਰ ਹੁਣ ਉਸਨੂੰ ਇਕੱਲੇ ਹੀ ਜ਼ਿੰਦਗੀ ਗੁਜ਼ਾਰਨੀ ਸੀ। ਛੋਟਾ-ਮੋਟਾ ਕੰਮ ਕਰਕੇ ਉਹ ਆਪਣਾ ਗੁਜ਼ਾਰਾ ਕਰ ਰਿਹਾ ਸੀ। ਮਾਂ ਅਤੇ ਭਰਾ-ਭਾਬੀ ਨਾਲ ਉਸ ਦੇ ਰਿਸ਼ਤੇ ਪਹਿਲਾਂ ਹੀ ਖਰਾਬ ਸੀ ਅਤੇ ਹੁਣ ਅਜਿਹੇ ਆਦਮੀ ਨੂੰ ਕੋਈ ਨਵਾਂ ਰਿਸ਼ਤਾ ਵੀ ਨਹੀਂ ਮਿਲ ਰਿਹਾ ਸੀ। ਇੱਧਰ ਮਾਇਕੇ ਵਿੱਚ ਆਪਣਾ ਹਿੱਸਾ ਲੈ ਕੇ ਸ੍ਰਿਸ਼ਟੀ ਆਪਣੇ ਆਪ ਨੂੰ ਬਹੁਤ ਮਜ਼ਬੂਤ ਮਹਿਸੂਸ ਕਰ ਰਹੀ ਸੀ। ਉਸਨੇ ਆਪਣੇ ਪੁੱਤ ਸ਼ੁਭਮ ਨਾਲ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਉਹ ਨੇੜੇ ਦੇ ਇੱਕ ਇੱਕ ਪਲੇ ਸਕੂਲ ਵਿੱਚ ਕੰਮ ਕਰਨ ਲੱਗੀ ਅਤੇ ਆਪਣੇ ਪੁੱਤ ਦੀ ਪਰਵਰਿਸ਼ ਵੀ ਚੰਗੀ ਤਰ੍ਹਾਂ ਕਰ ਰਹੀ ਸੀ। ਉਸਨੂੰ ਆਪਣੀ ਜ਼ਿੰਦਗੀ ਤੋਂ ਇਹ ਸਮਝ ਆਇਆ ਕਿ ਔਰਤਾਂ ਨੂੰ ਵੀ ਆਪਣੇ ਅਧਿਕਾਰ, ਸਤਿਕਾਰ ਅਤੇ ਆਜ਼ਾਦੀ ਲਈ ਆਵਾਜ਼ ਉਠਾਉਣੀ ਚਾਹੀਦੀ ਹੈ, ਤਦ ਹੀ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਬਦਲਾਅ ਆ ਸਕਦਾ ਹੈ। ਆਪਣੇ ਸਵੈਮਾਨ ਅਤੇ ਅਧਿਕਾਰਾਂ ਦੀ ਰਾਖੀ ਕਰਨਾ ਸਭ ਤੋਂ ਅਹਿਮ ਹੁੰਦਾ ਹੈ। ਕੋਈ ਵੀ ਇਨਸਾਨ ਆਪਣੇ ਇਨਸਾਨ ਆਪਣੀ ਆਤਮ ਨਿਰਭਰਤਾ ਅਤੇ ਹਿੰਮਤ ਨਾਲ ਮੁਸ਼ਕਲ ਹਾਲਾਤ ਦਾ ਸਾਹਮਣਾ ਕਰਕੇ ਆਪਣੇ ਹਾਲਾਤ ਬਦਲਣ ਦੇ ਸਮਰੱਥ ਹੁੰਦਾ ਹੈ। ਜ਼ਰੂਰਤ ਹੈ ਤਾਂ ਬਸ ਸਹੀ ਦਿਸ਼ਾ ਵਿੱਚ ਕਦਮ ਅੱਗੇ ਵਧਾਉਣ ਦੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।